ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਨੈਰੋਬੀ ਸਿਟੀ ਦੇ ਵਿੱਚ Ramgarhia Gurdwara Sahib Pangani.
ਪੁਰਾਣੇ ਬਜ਼ੁਰਗਾਂ ਨੇ ਬਹੁਤ ਮਿਹਨਤਾਂ ਕੀਤੀਆਂ ਆਉਣੀ।
ਅਸੀਂ ਈਸਟ ਅਫਰੀਕਾ ਦੇ ਜਿਹੜਾ ਟੂਰ 'ਤੇ ਨਿਕਲੇ, ਪਿਛਲੇ ਈਸਟ ਅਫਰੀਕਾ ਦੇ ਜਿਹੜੇ ਤਿੰਨ ਮੁਲਕਾਂ 'ਚੋਂ ਦੋ ਮੁਲਕ ਘੁੰਮਦੇ ਹੋਏ ਇਸ ਟਾਈਮ ਕੀਨੀਆ ਪਹੁੰਚੇ। ਕੀਨੀਆ ਜਦੋਂ ਅਸੀਂ ਬੱਸ ਦੇ ਵਿੱਚੋਂ ਉਤਰੇ ਅਤੇ ਇੱਥੇ ਦੇ ਜਿਹੜੇ ਉਹ ਲੋਕ ਜਿਨ੍ਹਾਂ ਨੂੰ ਆਪਾਂ ਕਾਲਿਆਂ ਦੇ ਨਾਂ ਤੋਂ ਜਾਣਦੇ ਹਾਂ, ਉਹਨਾਂ ਨੇ ਸਾਨੂੰ ਦੇਖ ਕੇ ਅਤੇ ਉਹ ਸਾਨੂੰ ਕਹਿੰਦੇ ਜੀ ਆਹ ਗੁਰਦੁਆਰੇ ਜਾਣਾ, ਆਹ ਲਾਗੇ ਗੁਰਦੁਆਰਾ ਹੈਗਾ, ਅਤੇ ਉਹ ਸਾਨੂੰ ਆਹ ਭਾਈ ਸਾਹਿਬ ਕੋਲ ਲੈ ਗਏ। ਇਹ ਜਿਹੜੇ ਹੈਗੇ ਆ ਸਿੰਘ ਸਭਾ ਗੁਰਦੁਆਰਾ ਜਿਹੜਾ ਇੱਥੇ ਹੈਗਾ, ਉਹਦੇ ਮੁੱਖ ਸੇਵਾਦਾਰ ਜੀ ਆ। ਅਤੇ ਇਹਨਾਂ ਨਾਲ ਫਿਰ ਜਦੋਂ ਮਿਲੇ ਹਾਂ, ਰਾਤ ਉੱਥੇ ਸਟੇਅ ਕੀਤਾ ਅਤੇ ਇਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਵੀ ਅਸੀਂ ਕੁਛ ਜਿਹੜੇ ਹੈਗੇ ਆ ਲਾਗੇ ਜਿਹੜੇ ਹੋਰ ਵੀ ਗੁਰਦੁਆਰੇ ਹੈਗੇ ਆ ਵੀ ਆਪਾਂ ਉੱਥੇ ਵੀ ਜਾਈਏ ਅਤੇ ਉੱਥੇ ਦੇ ਜਿਹੜੇ ਸੇਵਾਦਾਰ ਆ ਉਹਨਾਂ ਕੋਲੋਂ ਵੀ ਕੁਛ ਜਾਣੀਏ। ਹੁਣ ਅਸੀਂ ਪਹੁੰਚੇ ਹਾਂ ਗੁਰਦੁਆਰਾ Ramgarhia ਜੀ।
ਹਾਂਜੀ, ਸਿੱਖ ਟੈਂਪਲ ਪੰਗਾਨੀ।
ਅਤੇ ਇੱਥੇ ਦੇ ਮੁੱਖ ਸੇਵਾਦਾਰ ਤੁਸੀਂ ਹੋ?
ਮੁੱਖ ਸੇਵਾਦਾਰ, ਸੇਵਾਦਾਰ ਹੀ ਸਾਰੇ।
ਅੱਛਾ ਅੱਛਾ। ਅਤੇ ਅਸੀਂ ਤੁਹਾਡੇ ਕੋਲ ਜਾਣਨਾ ਚਾਹਾਂਗੇ ਵੀ ਤੁਹਾਡਾ ਜਿਹੜਾ ਕੁਛ ਪਿਛੋਕੜ ਬਾਰੇ ਔਰ ਗੁਰਦੁਆਰਾ ਸਾਹਿਬ ਬਾਰੇ ਔਰ ਇੱਥੇ ਦੇ ਲੋਕਾਂ ਦੇ ਬਾਰੇ ਕੁਛ ਜਾਣਕਾਰੀ ਦਿਓ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਨਾਮ ਕੁਲਵਿੰਦਰ ਸਿੰਘ ਜੀ।
ਜੀ, ਮੇਰਾ ਨਾਮ ਕੁਲਵਿੰਦਰ ਸਿੰਘ ਹੈ। ਤੇ ਦਾਸ ਪਿੱਛੋਂ ਇੰਡੀਆ ਤੋਂ, ਚੰਡੀਗੜ੍ਹ ਤੋਂ ਬਿਲੋਂਗ ਕਰਦਾ।
ਠੀਕ ਹੈ ਜੀ।
ਤੇ ਇੱਥੇ ਬਾਬਾ ਜੀ ਦੀ ਬੜੀ ਕਿਰਪਾ ਸੀ। ਪਹਿਲਾਂ ਤੁਹਾਨੂੰ ਸਾਰੀ ਟੀਮ ਨੂੰ ਜੀ ਆਇਆਂ ਨੂੰ ਆਖਦੇ ਹਾਂ।
ਠੀਕ ਹੈ ਜੀ, ਮਿਹਰਬਾਨੀ।
ਬਹੁਤ ਖੁਸ਼ੀ ਹੋਈ ਤੁਸੀਂ ਇੱਥੇ ਆਏ। ਭਾਜੀ, ਇੱਥੇ ਗੁਰੂ ਘਰ ਬਹੁਤ ਚੜ੍ਹਦੀਆਂ ਕਲਾਂ ਵਿੱਚ ਨੇ।
ਠੀਕ ਹੈ।
ਇੱਥੇ ਦੇ ਲੋਕ, ਇੱਥੇ ਦੇ ਵਸਨੀਕ ਬਹੁਤ ਚੰਗੇ ਸੁਭਾਅ ਦੇ ਨੇ। ਦੂਸਰੀ ਗੱਲ, ਇੱਥੇ ਦਾ ਮੌਸਮ ਬਹੁਤ ਵਧੀਆ ਭਾਜੀ। ਤੇ ਬਾਕੀ ਜਿਹੜੇ ਲੋਕ ਕਹਿੰਦੇ ਨੇ ਅਫਰੀਕਾ ਜਾਣਾ, ਫਿਰ ਉੱਥੇ ਡਰ ਹੈ, ਫਲਾਣਾ, ਇਹ ਗੱਲਾਂ ਤੁਸੀਂ ਦੇਖ ਹੀ ਲਈਆਂ ਹੋਣੀਆਂ, ਝੂਠੀਆਂ ਨੇ। ਹਰ ਜਗ੍ਹਾ ਕੋਈ ਨਾ ਕੋਈ ਤਬਕੇ 'ਚ ਕੋਈ ਨਾ ਕੋਈ ਇਹੋ ਜਿਹਾ ਹੁੰਦਾ ਆ, ਪਰ ਇੱਥੇ ਬਾਬਾ ਜੀ ਛੋਟੀ ਜਿਹੀ ਕਮਿਊਨਿਟੀ ਹੈ, ਬਹੁਤ ਜ਼ਿਆਦਾ ਨਹੀਂ, 4-5 ਹਜ਼ਾਰ ਸਿੱਖ ਨੇ ਤੇ ਬੜੇ ਆਪਸੀ ਪਿਆਰ, ਮੇਲ ਜੋਲ, ਭਾਈਚਾਰੇ ਨਾਲ ਰਹਿੰਦੇ ਨੇ। ਹਰ ਗੁਰਪੁਰਬ, ਹਰ ਸਮਾਗਮ ਬੜੇ ਪਿਆਰ ਸਤਿਕਾਰ ਨਾਲ ਗੁਰੂ ਘਰਾਂ 'ਚ ਮਨਾਇਆ ਜਾਂਦਾ ਹੈ। ਇੱਥੇ ਵੀ ਹੁਣ ਪਿੱਛੇ ਹੀ 2 ਕੁ ਦਿਨ ਹੋਏ ਨੇ, ਸਾਂਝਾ ਦੀਵਾਨ ਕੀਰਤਨ ਦਰਬਾਰ ਕੀਤਾ ਗਿਆ, ਜਿੱਥੇ ਗੁਰੂ ਘਰ ਸਾਰੇ ਨੈਰੋਬੀ ਦੇ ਕੀਰਤਨੀਏ ਸਾਡੇ ਇਸ ਸਥਾਨ 'ਤੇ ਆਏ।
ਇਸ ਲਈ ਇਸ ਸਥਾਨ ਦੇ ਜਿਹੜੇ ਪ੍ਰਧਾਨ ਨੇ ਸਰਦਾਰ ਸੁਰਿੰਦਰ ਸਿੰਘ ਜੀ ਸੀਰਾ ਜੀ ਨੇ, ਜਿਨ੍ਹਾਂ ਦੇ ਬੜੇ ਸੋਹਣੇ ਉਪਰਾਲੇ ਕੀਤੇ ਹੋਏ ਨੇ। ਇੱਥੇ ਨੌਜਵਾਨ ਕਮੇਟੀਆਂ ਬਣੀਆਂ ਨੇ, ਜਿਹੜੀਆਂ ਇੱਥੇ ਦੇ ਨੌਜਵਾਨ ਬੱਚਿਆਂ ਵਾਸਤੇ ਬੜੀਆਂ ਸਹੂਲਤਾਂ ਲੈ ਕੇ ਆ ਰਹੀਆਂ ਨੇ। ਆਉਣ ਵਾਲੇ ਟਾਈਮ ਵਾਸਤੇ ਉਹਨਾਂ ਨੂੰ ਚੰਗੇ ਕੰਮ ਕਿੱਦਾਂ ਸਿਖਾਏ ਜਾਣ, ਕਿੱਦਾਂ ਨੌਕਰੀਆਂ 'ਤੇ ਲੱਗਿਆ ਜਾਵੇ, ਇਸ ਵਿਸ਼ਿਆਂ ਵਿੱਚ ਗੁਰੂ ਘਰ ਵਿੱਚ ਗੱਲ ਹੋ ਰਹੀ ਹੈ। ਨਹੀਂ ਤਾਂ ਇਹ ਚੀਜ਼ਾਂ ਵਾਸਤੇ ਬੱਚਿਆਂ ਨੂੰ ਬਾਹਰ ਭਟਕਣਾ ਪੈਂਦਾ ਸੀਗਾ, ਨੌਜਵਾਨ ਪੀੜ੍ਹੀ ਨੂੰ। ਸੋ ਸ਼ੁਕਰ ਹੈ ਕਿ ਗੁਰੂ ਘਰ ਦੀ ਗੋਲਕ ਵਿੱਚੋਂ ਇਸ ਕੰਮ ਵਾਸਤੇ ਇਹ ਪ੍ਰਬੰਧਕ ਮਾਇਆ ਲਾ ਰਹੇ ਨੇ। ਦੂਜਾ, ਇੱਥੇ ਜਿਹੜੀ ਨੌਜਵਾਨ ਕਮੇਟੀ ਹੋਰ ਹੈਗੀ ਆ, ਉਹ ਉਹਨਾਂ ਨੇ ਸੇਵਾ ਸੰਭਾਲੀ ਹੋਈ ਆ ਬੋਰ ਹੋਲ ਕਰਨ ਦੀ। ਜਿੱਥੇ ਜਿੱਥੇ ਪਾਣੀ ਨਹੀਂ ਹੈਗਾ, ਉਹ ਸਾਲ ਵਿੱਚ ਕੁਛ ਟਾਈਮ ਮਾਇਆ ਇਕੱਠੀ ਕਰਕੇ ਉਹ ਜਗ੍ਹਾ ਜਗ੍ਹਾ ਪਾਣੀ ਦੇ ਬੋਰ ਹੋਲ ਕਰਦੇ ਆ। ਇੱਥੇ ਦੇ ਵਸਨੀਕਾਂ ਨੂੰ ਜਲ ਦੀ ਸੇਵਾ ਦਿੰਦੇ ਆ। ਮਹਾਰਾਜ ਕਹਿੰਦੇ ਪਹਿਲਾਂ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਈ। ਪਾਣੀ ਦੀ ਸੇਵਾ ਬਹੁਤ ਵੱਡੀ ਸੇਵਾ ਭਾਜੀ। ਜਿੱਥੇ ਪਾਣੀ ਨਹੀਂ ਹੈਗਾ ਤਾਂ ਫਿਰ ਉੱਥੇ ਖੇਤੀ ਨਹੀਂ ਹੋ ਸਕਦੀ, ਉੱਥੇ ਅੱਗੇ ਜੀਵਨ ਨਹੀਂ ਚੱਲ ਸਕਦਾ। ਸੋ ਉਹ ਨੌਜਵਾਨ ਕਮੇਟੀ ਜਿਹੜੀ ਆ ਉਹ ਇਸ ਕੰਮ ਵਿੱਚ, ਫਿਰ ਉਹਨਾਂ ਨੇ ਇੱਕ ਟਰੱਕ ਬਣਾਇਆ ਜੀ ਫੂਡ ਦਾ, ਜਿਹੜਾ ਤਕਰੀਬਨ ਮਹੀਨੇ ਵਿੱਚ 2-3 ਵਾਰੀ ਬਾਹਰ ਜਾਂਦਾ ਹੈ, ਜਿਹਦੇ ਵਿੱਚ ਉਹ ਖਾਣਾ ਲੈ ਕੇ ਜਾਂਦੇ ਨੇ, ਉਹ ਬਣਾ ਕੇ ਇੱਥੋਂ ਜਾਂਦਾ ਅਤੇ ਉੱਥੇ ਸਰਵ ਕਰਦੇ ਨੇ। ਅਤੇ ਗੁਰੂ ਨਾਨਕ ਸਾਹਿਬ ਦੇ ਮਿਸ਼ਨ ਨੂੰ ਵੀ ਅਪਣਾਇਆ ਹੋਇਆ ਕਿ ਕਿਰਤ ਕਰੋ ਵੰਡ ਕੇ ਛਕੋ, ਉਹ ਵੀ ਇਸ ਘਰ ਵਿੱਚੋਂ ਜਾਂਦਾ ਹੈ। ਬਾਕੀ ਕੀਰਤਨ ਦੀ ਸੇਵਾ ਦਿਨ ਰਾਤ ਇੱਥੇ ਹੁੰਦੀ ਹੈ ਭਾਜੀ। ਦਾਸ ਨੂੰ ਇੱਥੇ ਮੇਰੇ ਖਿਆਲ ਨਾਲ 10-15 ਸਾਲ ਹੋ ਗਏ। ਇੱਥੇ ਇੱਕ ਸਥਾਨ ਹੈ ਮਕਿੰਡੋ ਸਾਹਿਬ, ਮੈਂ ਉੱਥੇ ਵਾਸਤੇ ਆਇਆ ਸੀਗਾ। ਉਸ ਤੋਂ ਬਾਅਦ ਅਸੀਂ ਇੱਥੇ ਆ ਗਏ ਹਾਂ ਅਤੇ ਉਦੋਂ ਦੇ ਇੱਥੇ ਬੜੇ ਪਿਆਰ ਨਾਲ ਪ੍ਰਬੰਧਕਾਂ ਦੇ ਨਾਲ ਚੰਗਾ ਮੇਲ ਜੋਲ ਆ। ਭਾਈ ਸਾਹਿਬ ਜਿਵੇਂ ਦੱਸ ਰਹੇ ਸੀ, ਮੈਂ ਪੁਰਾਣਾ ਪੁਰਾਣਾ ਇਸੇ ਕਰਕੇ ਹੀ ਹੈ, ਜ਼ਿਆਦਾ ਦੇਰ ਰਹਿਣ ਦਾ ਜਾਂ ਤਾਂ ਫਿਰ ਤੁਹਾਡਾ ਪ੍ਰੇਮ ਬਣਿਆ ਰਹੇ, ਸੰਗਤ ਦੇ ਨਾਲ ਪ੍ਰੇਮ ਹੈ ਜੀ। ਬਾਕੀ ਪ੍ਰਬੰਧਕਾਂ ਦਾ ਬਹੁਤ ਸਹਿਯੋਗ ਆ ਔਰ ਸਾਰੇ ਗੁਰੂ ਘਰ ਦੇ ਜਿੰਨੇ ਸਾਡੇ ਇੱਥੇ ਦੇ ਸਟਾਫ ਦੇ ਆਪਾਂ 5-6 ਸਿੰਘ ਆ, ਸਾਰਿਆਂ ਦੀਆਂ ਫੈਮਲੀਆਂ ਦੀ ਬੱਚਿਆਂ ਦੀਆਂ ਫੀਸਾਂ ਦਿੰਦੇ ਨੇ। ਦੇਖੋ, ਇਹ ਬਹੁਤ ਵੱਡੀ ਗੱਲ ਹੈ। ਇੰਡੀਆ ਦੇ ਵਿੱਚ ਗੁਰਦੁਆਰਿਆਂ 'ਚ ਇਹ ਚੀਜ਼ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਇੱਥੇ ਜਿਹੜੇ ਪ੍ਰਬੰਧਕ ਨੇ ਉਹ ਬੱਚਿਆਂ ਦੀਆਂ ਫੀਸਾਂ ਦਿੰਦੇ ਨੇ, ਯੂਨੀਵਰਸਿਟੀ ਤੱਕ ਪੜ੍ਹਾ ਰਹੇ ਨੇ। ਸੋ ਇਹ ਸਾਨੂੰ ਇਹ ਗੱਲ ਬਹੁਤ ਅੱਛੀ ਲੱਗੀ ਇੱਥੇ, ਇਸ ਕਰਕੇ ਟਿਕੇ ਹੋਏ ਹਾਂ। ਬਾਕੀ ਮਹਾਰਾਜ ਦੀ ਕਿਰਪਾ ਆ। ਇੱਥੋਂ ਲਾਈਵ ਜਾਂਦਾ ਆਪਣਾ ਡੇਲੀ ਕੀਰਤਨ, ਇਹ ਤੁਸੀਂ YouTube 'ਤੇ ਵੀ ਦੇਖ ਸਕਦੇ ਆ, ਈਸਟ ਅਫਰੀਕਨ ਰਾਮਗੜੀਆ ਬੋਰਡ ਤੋਂ। ਉਸ ਸਥਾਨ 'ਤੇ ਇੱਥੋਂ ਐਵਰੀ ਡੇ ਸ਼ਾਮ ਨੂੰ 6:30 ਤੋਂ ਰਹਿਰਾਸ ਸ਼ੁਰੂ ਹੁੰਦੀ ਹੈ, 7:45 ਵਜੇ ਤੱਕ ਉਹ ਕੀਰਤਨ ਹੁੰਦਾ ਜੀ। ਅਤੇ ਸੰਡੇ ਦਾ ਵੀ ਸਵੇਰ ਦਾ ਇੱਦਾਂ ਹੀ ਹੈ, 7 ਤੋਂ 8:30 ਵਜੇ ਤੱਕ। ਬਾਕੀ ਬਾਬਾ ਜੀ ਦੀ ਕਿਰਪਾ ਭਾਜੀ। ਹੋਰ ਤੁਸੀਂ ਸੁਣਾਓ, ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ।
ਤੇ ਬਸ ਠੀਕ ਠਾਕ। ਇਹਦੇ ਇਹ ਜਿਹੜਾ ਆਪਣਾ ਗੁਰਦੁਆਰਾ ਸਾਹਿਬ ਕਦੋਂ ਬਣੇ ਇਹ ਜਿਹੜੇ ਰਾਮਗੜ੍ਹੀਆ ਗੁਰਦੁਆਰਾ?
ਇਹਨੂੰ ਕਾਫੀ ਟਾਈਮ ਹੋ ਗਿਆ ਭਾਜੀ। ਮੈਂ ਥੱਲੇ ਆਪ ਜੀ ਨੂੰ ਦਿਖਾ ਸਕਦਾ ਉਹਨਾਂ ਦਾ ਜਿਹੜਾ ਪੱਥਰ ਲੱਗਿਆ ਨਾ 1900, ਮੇਰੇ ਖਿਆਲ ਨਾਲ ਕਾਫੀ ਲੌਂਗ ਟਾਈਮ ਤੋਂ ਹੈਗਾ ਸਥਾਨ ਇਸ ਹੋਂਦ ਵਿੱਚ। ਬਾਕੀ ਸੰਗਤਾਂ ਬਹੁਤ ਲਾਹਾ ਲੈਂਦੀਆਂ ਨੇ, ਜਿੱਥੇ ਜਿੱਥੇ ਜਿਹੜਾ ਜਿਨ੍ਹਾਂ ਨੂੰ ਜਿਹੜਾ ਲਾਗੇ ਪੈਂਦਾ ਉਹ ਜ਼ਰੂਰ ਇੱਥੇ ਆਉਂਦੇ ਨੇ।
ਠੀਕ ਹੈ।
ਬਾਕੀ ਚੜ੍ਹਦੀ ਕਲਾ ਜੀ।
ਕਿੰਨੇ ਗੁਰਦੁਆਰੇ ਇੱਥੇ
ਗੁਰਦੁਆਰਾ ਸਾਹਿਬ ਤਾਂ ਇੱਥੇ ਮੇਰੇ ਖਿਆਲ ਨਾਲ ਵੀਰ ਜੀ 8-9 ਗੁਰਦੁਆਰੇ ਨੇ ਮੇਰੇ ਖਿਆਲ ਨਾਲ, ਅਤੇ ਸਾਰਿਆਂ ਵਿੱਚ ਸੰਗਤ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਹੈ ਜੀ। ਨਾਨਕਸਰ ਹੈ, ਈਸ਼ਰ ਕਮਿਊਨਿਟੀ ਹਾਲ ਹੈਗਾ, ਮਕਿੰਡੋ ਸਾਹਿਬ ਹੈਗਾ, ਫਿਰ ਲਾਂਡੀਆਂ ਗੁਰਦੁਆਰਾ ਹੈ, ਸਾਊਸੀ ਗੁਰਦੁਆਰਾ ਹੈ ਜੀ, ਇਹ ਗੁਰਦੁਆਰਾ ਸਥਾਨ ਹੈ। ਗੁਰਦੁਆਰੇ ਵਾਹਵਾ ਨੇ ਅਤੇ ਬਾਬਾ ਜੀ ਦੀ ਕਿਰਪਾ ਹੈ, ਸਾਰੇ ਪਾਸੇ ਹੀ ਆਨੰਦ ਹੈ।
ਤੇ ਇੰਡੀਆ ਵਾਲੇ ਆਪਣੇ ਕੀ ਕਾਰੋਬਾਰ ਇੱਥੇ ਕਰ ਰਹੇ ਆ?
ਇੰਡੀਆ ਵਾਲੇ ਸਿੰਘਾਂ ਦਾ ਬੜਾ ਕਾਰੋਬਾਰ ਹੈ ਜੀ। ਇੱਥੇ ਜ਼ਿਆਦਾਤਰ ਠੇਕੇਦਾਰ ਲੋਕ ਨੇ, ਜਿਨ੍ਹਾਂ ਦਾ ਕਈਆਂ ਦਾ ਇੰਜੀਨੀਅਰ ਵਰਕਸ ਬਹੁਤ ਹੈਗਾ, ਅਤੇ ਅੱਗੇ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹ ਹੁਣ ਨਵੀਆਂ ਫੀਲਡਾਂ ਵਿੱਚ ਜਾ ਰਹੇ ਆ, ਜਿੱਦਾਂ ਕੰਪਿਊਟਰ ਵਿਸ਼ੇ ਵਿੱਚ ਜਾ ਰਹੇ ਨੇ। ਉਹ ਆਉਣ ਵਾਲੇ ਟਾਈਮ ਵਿੱਚ ਪੜ੍ਹ ਲਿਖ ਰਹੇ ਚੰਗੇ ਨਿਆਣੇ, ਇੱਥੇ ਦਾ ਦੇਸ਼ ਵੀ ਤਰੱਕੀ ਕਰ ਰਿਹਾ।
ਪਰ ਸਾਡਾ ਦੇਸ਼ ਪਛੜ ਰਿਹਾ, ਉਹਦੇ ਬਾਰੇ ਤੁਹਾਡਾ ਕੀ ਮੈਸੇਜ ਹੈ?
ਭਾਅ ਜੀ, ਪਛੜ ਰਿਹਾ ਇਸ ਕਰਕੇ ਸਾਰਿਆਂ ਨੂੰ ਕਈਆਂ ਵਾਰੀ ਆਪਾਂ ਇੱਥੇ ਬਾਹਰ ਆ ਕੇ ਕੰਮ ਕਰਦੇ ਹਾਂ, ਉੱਥੇ ਜਿਹੜੇ ਨੌਜਵਾਨ ਉਹ ਕੰਮ ਨਹੀਂ ਕਰਨਾ ਚਾਹੁੰਦੇ। ਉਹ ਇੱਕ ਐਕਚੁਅਲੀ ਮਾਹੌਲ ਵੀ ਨਹੀਂ ਉੱਥੇ ਅਸੀਂ ਉਹਨਾਂ ਨੂੰ ਦੇ ਸਕੇ। ਕਰਪਸ਼ਨ ਹਰ ਪਾਸੇ ਹੀ ਹੈਗੀ ਬਹੁਤ ਜ਼ਿਆਦਾ, ਅਤੇ ਦੂਸਰਾ ਇੱਕ ਥੋੜ੍ਹਾ ਜਿਹਾ ਸਿੱਖ ਸਮਾਜ ਤੋਂ ਸਾਰੇ ਜਣੇ ਬਹੁਤ ਪਿਛਾਂਹ ਨੂੰ ਹਟਦੇ ਨੇ। ਪਤਾ ਨਹੀਂ ਸਾਡੇ ਸਿੱਖ ਦੀ ਜਿਹੜੀ ਉੱਥੇ ਡੈਫੀਨੇਸ਼ਨ ਬੜੀ ਘੱਟ ਹੈ, ਉਹਦੇ ਵਾਸਤੇ ਚੰਗਾ ਨਹੀਂ ਬੋਲਿਆ ਜਾਂਦਾ। ਅਤੇ ਦੂਸਰੀ ਗੱਲ ਹੈ ਕਿ ਉੱਥੇ ਜਿਹੜੀਆਂ ਤਨਖਾਹਾਂ ਦਾ ਲੇਵਲ ਆ ਬੜਾ ਘੱਟ ਹੈ, ਭਾਵੇਂ ਇੱਥੇ ਦਾ ਵੀ ਉਸ ਹਿਸਾਬ ਨਾਲ ਹੀ ਹੈ ਤਕਰੀਬਨ, ਪਰ ਇਹ ਹੈ ਕਿ ਉੱਥੇ ਬੰਦੇ ਕੰਮ ਥੋੜ੍ਹਾ ਜਿਹਾ ਇਹ ਸੋਚਦੇ ਵੀ ਚੱਲ ਬਾਹਰ ਜਾ ਕੇ ਚਾਰ ਪੈਸੇ ਜ਼ਿਆਦਾ ਕੰਮ, ਕਿਉਂਕਿ ਉੱਥੇ ਦੇ ਪੈਸੇ ਦੀ ਵੈਲਿਊ ਜ਼ਿਆਦਾ ਹੈ। ਇਸ ਚੱਕਰ ਵਿੱਚ ਥੋੜ੍ਹੀ ਜਿਹੀ ਮਾਇਆ ਦੇ ਚੱਕਰ ਵਿੱਚ ਬੰਦਾ ਆਪਣੇ ਘਰ ਦੀ ਜਿੰਨੀ ਕੁ ਹੈਗੀ ਉਹ ਵੀ ਪੂੰਜੀ ਲਾ ਕੇ ਬਾਹਰ ਤਾਂ ਚਲਾ ਜਾਂਦਾ, ਪਰ ਬਾਹਰ ਦੇ ਸੁੱਖ ਇੰਨੇ ਜ਼ਿਆਦਾ ਹੈ ਨਹੀਂ। ਦੂਸਰੀ ਜਗ੍ਹਾ ਜਿੰਨਾ ਜਿੰਨਾ ਕੁ ਮੈਂ ਸੁਣਿਆ ਆ, ਕੈਨੇਡਾ, ਅਮੈਰੀਕਾ ਜਾਣੇ ਜਿਨ੍ਹਾਂ ਦਾ ਵੈਲ ਸੈਟਲਡ ਨੇ ਉਹ ਠੀਕ ਨੇ, ਪਰ ਨਵੇਂ ਬੰਦੇ ਵਾਸਤੇ ਭਾਅ ਜੀ ਉੱਥੇ ਪਹਿਲਾਂ ਵਸਣਾ, 5 ਸਾਲ ਤੋਂ ਪਹਿਲਾਂ ਤੁਹਾਨੂੰ ਉੱਥੇ ਮਤਲਬ ਅਕੋਮੋਡੇਸ਼ਨ ਨਹੀਂ ਮਿਲਦੀ, ਠੀਕ ਹੈ ਨਾ? ਤੁਹਾਨੂੰ ਰਹਿਣ ਦਾ ਪੱਕਾ ਉਹ ਬਹੁਤ ਔਖਾ ਹੈ, ਫਿਰ ਪਰਿਵਾਰ ਬੁਲਾਓ, ਇਹ ਬਹੁਤ ਲੰਬਾ ਜ਼ਰੀਆ। ਓਨਾ ਟਾਈਮ ਜ਼ਿੰਦਗੀ ਦਾ ਜੇ ਆਪਣੇ ਬੱਚਿਆਂ ਨਾਲ ਕੱਢ ਲਵੇ ਬੰਦਾ ਤਾਂ ਮੇਰੇ ਹਿਸਾਬ ਨਾਲ ਗੁਰੂ ਸਾਹਿਬ ਦੀ ਕਿਰਪਾ ਨਾਲ ਖੁਸ਼ ਰਹਿਣਾ ਚਾਹੀਦਾ। ਬਾਕੀ ਜਿਹਨੂੰ ਬਾਬਾ ਜੀ ਨੇ ਬਾਹਰ ਦੇਣਾ ਉਹਨੂੰ ਬਾਹਰ ਵੀ ਦੇ ਦੇਣਾ। ਸੋ ਮਿਹਨਤ ਜ਼ਰੂਰ ਕਰਨੀ ਚਾਹੀਦੀ ਹੈ, ਅਤੇ ਇੱਦਾਂ ਨਹੀਂ ਕਿ ਸਾਰਿਆਂ ਵਾਸਤੇ ਇਹ ਗੱਲ ਹੈ, ਪਰ ਜ਼ਿਆਦਾ ਇਹ ਹੈ ਕਿ ਜੇ ਆਪਾਂ ਆਪਣਾ ਘਰ ਵੀ ਆਪਣੇ ਕੰਮ ਕਰੀਏ ਤਾਂ ਆਪਾਂ ਉੱਥੇ ਵੀ ਚੜ੍ਹਦੀ ਕਲਾ 'ਚ ਰਹਿ ਸਕਦੇ ਹਾਂ।
ਅਸੀਂ ਪਹਿਲੋਂ uganda ਆਏ, ਫਿਰ rwanda ਚਲੇ ਗਏ, rwanda ਤੋਂ ਬਾਅਦ ਕੀਨੀਆ, ਤਿੰਨ ਮੁਲਕਾਂ ਦਾ ਸਾਡਾ ਜਿਹੜਾ east Africa ਦਾ ਵੀਜ਼ਾ।
ਜੀ।
ਅੱਜ ਥੋੜ੍ਹੇ ਕੁ ਦਿਨਾਂ ਦੇ ਵਿੱਚ ਜੋ ਅਸੀਂ ਦੇਖਿਆ, ਜੋ ਕੁਛ ਅਸੀਂ ਦੇਖਿਆ, ਤੁਸੀਂ ਤਾਂ ਸਾਲਾਂ ਤੋਂ ਰਹਿ ਰਹੇ ਆ।
ਜੀ।
ਵੀ ਅਸੀਂ ਵੀ ਜਦੋਂ ਆਉਣ ਲੱਗੇ ਸੀ ਸਾਨੂੰ ਇਹੀ ਕਿਹਾ ਗਿਆ ਸੀ, ਉਹ ਨਾ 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 ਅਫਰੀਕਾ ਨਾ ਚਲੇ ਜਾਇਓ, ਉਹ ਲੁੱਟੇ ਜਾਓਗੇ, ਤੁਹਾਨੂੰ ਤਾਂ ਰਾਹ 'ਚ ਸੜਕ 'ਤੇ ਲੁੱਟ ਲੈਣਾ, ਤੁਹਾਡੇ ਮੋਬਾਇਲ ਖੋਹ ਲੈਣੇ ਆ।
ਹੂੰ ਹੂੰ
ਜੇ ਮੈਂ ਥੋੜ੍ਹੇ ਸ਼ਬਦਾਂ ਵਿੱਚ ਆਪਣੇ ਤਜਰਬੇ ਦਾ ਜਾਂ ਇੰਨੇ ਦਿਨਾਂ ਦਾ ਜਵਾਬ ਦੇਵਾਂ ਤਾਂ ਮੈਂ ਇਹ ਕਹਿੰਦਾ ਵੀ ਜਿਹੜੇ ਇੱਥੇ ਦੇ ਲੋਕ ਜਿਹੜੇ ਆ, ਰੰਗ ਦੇ ਬੇਸ਼ੱਕ ਕਾਲੇ ਆ, ਪਰ ਦਿਲ ਦੇ ਗੋਰੇ ਆ।
ਬਿਲਕੁਲ ਜੀ, ਬਿਲਕੁਲ ਤੁਸੀਂ ਸਹੀ ਕਿਹਾ। ਤੁਸੀਂ ਪੰਜੋਂ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ ਭਾਅ ਜੀ। ਅਤੇ ਇੱਥੇ ਕਈਆਂ ਦੇ ਨਾਲ ਇਹ ਬੜੇ ਲੰਬੇ ਲੰਬੇ ਸਮੇਂ ਤੋਂ ਇੱਥੇ ਜਦੋਂ ਅਸੀਂ ਪਰਿਵਾਰਾਂ ਨੂੰ ਪੁੱਛਦੇ ਹਾਂ ਨਾ, ਅਤੇ ਉਹ ਕਹਿੰਦੇ ਕੋਈ ਸਾਡੇ ਕੋਲ 35 ਸਾਲ ਤੋਂ ਕੰਮ ਕਰ ਰਿਹਾ, ਕੋਈ 40-40 ਸਾਲ ਤੋਂ ਕੰਮ ਕਰ ਰਿਹਾ, ਇੰਨੇ ਇਮਾਨਦਾਰ ਨੇ ਕਈ।
ਸੋ ਇਮਾਨਦਾਰੀ ਵੀ ਹੈਗੀ ਹੈ, ਇੱਦਾਂ ਨਹੀਂ ਕੋਈ। ਪਰ ਜਿਹੜੀਆਂ ਛੋਟ ਮੋਟ ਜਿਹੜੀਆਂ ਇਹ ਘਟਨਾਵਾਂ ਹੁੰਦੀਆਂ ਤੇ ਸਾਰੇ ਦੇਸ਼ਾਂ 'ਚ ਹੁੰਦੀਆਂ ਭਾਜੀ। ਆਪਾਂ ਬਹੁਤੇ ਔਗਣਾਂ ਵੱਲ ਨੂੰ ਨਾ ਜਾਈਏ, ਗੁਣ ਬੜੇ ਇੱਥੇ। ਇੱਥੇ ਜਿਹੜੀ ਖੇਤੀ ਹੁੰਦੀ ਭਾਜੀ, ਬਿਨਾਂ ਉਹ ਫਰਟੀਲਾਈਜ਼ਰ ਤੋਂ, ਬਿਨਾਂ ਦਵਾਈਆਂ ਤੋਂ ਹੁੰਦੀ ਆ, ਪਿਓਰ ਖੇਤੀ ਹੁੰਦੀ ਇੱਥੇ। ਹਜੇ ਲੋਕ ਇੱਥੇ ਭੋਲੇ ਨੇ, ਮਤਲਬ ਇੰਨੀ ਠੱਗੀ ਨਹੀਂ ਹੈਗੀ ਇੱਥੇ।
ਅਸੀਂ ਜਿਵੇਂ ਦੱਸਿਆ ਤੁਹਾਨੂੰ ਵੀ ਅਸੀਂ ਜਦੋਂ ਉੱਥੋਂ ਉਤਰੇ ਹਾਂ ਬੱਸ ਤੋਂ, ਤੇ ਉਹ ਸਾਡੀ ਪੱਗ ਦੇਖ ਕੇ ਕਹਿੰਦੇ ਜੀ ਆ ਜਾਓ, ਤੁਹਾਨੂੰ ਗੁਰਦੁਆਰੇ ਛੱਡ ਕੇ ਆਈਏ।
ਬਹੁਤ ਸਤਿਕਾਰ ਹਾਂਜੀ ਹਾਂਜੀ, ਬਹੁਤ ਸਤਿਕਾਰ ਕਰਦੇ।
ਅਸੀਂ ਨਹੀਂ ਕਿਹਾ ਉਹਨਾਂ ਨੂੰ। ਤੁਹਾਡੇ ਇਲਾਕੇ ਛੱਡ ਕੇ ਤੇ ਉਹ
ਕਾਲਾ ਸਿੰਘਾ ਕਹਿੰਦੇ ਨੇ ਜੀ ਇੱਥੇ ਜਿਹੜੇ ਆਪਣੇ ਸਿੰਘਾਂ ਨੂੰ, ਕਿਉਂਕਿ ਇਹਨਾਂ ਦੇ ਆਪਣੇ ਪਿੱਛੇ ਇਹਨਾਂ ਦੀ ਦੇਸ਼ ਦੀ ਆਜ਼ਾਦੀ ਵਾਸਤੇ ਵੀ ਆਪਣੇ ਸਿੰਘਾਂ ਨੇ ਹੱਥ ਪਾਇਆ, ਤੇ ਉਹਨਾਂ ਨੇ ਵੀ ਨਾਲ ਲੱਗ ਕੇ ਇੱਥੇ ਦੀ ਆਜ਼ਾਦੀ ਲਈ ਹੈ। ਇਸ ਕਰਕੇ ਉਹਨਾਂ ਪਰਿਵਾਰਾਂ ਕਰਕੇ ਸਾਡੇ ਸਾਰੇ ਸਿੱਖਾਂ ਦਾ ਬਹੁਤ ਮਾਣ ਆ।
ਤੇ ਗੁਰਦੁਆਰਿਆਂ ਦੀ ਵੀ ਗੱਲ ਕਰੀਏ ਤੇ ਆ ਬਾਬਾ ਜੀ ਕੋਲ ਗਏ ਆ, ਬਾਬਾ ਜੀ ਨੇ ਇੰਨਾ ਚਾਅ ਕੀਤਾ ਸਾਡਾ, ਦੇਸੀ ਘੇ ਦੇ ਪਰੌਂਠੇ ਖਿਲਾ ਖਿਲਾ ਕੇ ਆ ਬਾਅਦ 'ਚ ਤੁਹਾਨੂੰ ਪਤਾ ਲੱਗ ਗਿਆ, ਬਾਅਦ 'ਚ ਫਰਕ ਪੈ ਗਿਆ। ਹਾਂਜੀ, ਤੇ ਜਿਵੇਂ ਪੰਜਾਬ ਦੇ ਵਿੱਚ ਆਪਾਂ ਗੱਲ ਕਰੀਏ, ਕਿਸੇ ਗ੍ਰੰਥੀ ਨਾਲ ਕੋਈ ਗੱਲਬਾਤ ਕਰੀਏ ਤਾਂ ਉਹਨਾਂ ਨੂੰ ਜੇ ਅਸੀਂ ਪੁੱਛੀਏ ਨਾ ਵੀ ਹੁਣ ਤੁਸੀਂ ਆਪਣੇ ਬੱਚੇ ਅਗਾਂਹ ਇਸ ਲਾਈਨ 'ਚ ਪਾਓਗੇ, ਉਹ ਕਹਿੰਦੇ ਨਹੀਂ।
ਕਾਰਨ ਇਹੀ ਹੈ ਭਾਜੀ ਕਿ ਇਸ ਲਾਈਨ ਦੇ ਵਿੱਚ ਜਿਹੜੇ ਗਿਆਨੀਆਂ ਦੇ ਅੱਗੇ ਬੱਚੇ ਇਸ ਕਰਕੇ ਨਹੀਂ ਕਰ ਰਹੇ ਕਿਉਂਕਿ ਇਹਦਾ ਇੱਕ ਦਾਇਰਾ ਜਿਹਾ ਬੜਾ ਛੋਟਾ ਆ। ਕੀਰਤਨੀਏ ਨੂੰ ਫਿਰ ਅੱਗੇ ਕੀਰਤਨ ਉਹ ਜਿਹੜਾ ਉੱਦਾਂ ਆਪਣੇ ਹਿਸਾਬ ਨਾਲ ਅਗਲੇ ਸਹੀ ਪੇ ਦਿੰਦੇ ਆ, 30 ਤੋਂ 40 ਹਜ਼ਾਰ ਸ਼ਿਲਿੰਗ ਇੱਥੇ ਦਾ, ਸ਼ਿਲਿੰਗ ਇੱਥੇ ਦੀ ਪੇ ਦਾ ਹਿਸਾਬ ਕਿਤਾਬ ਆ। ਤੇ ਬਾਕੀ ਕਿਉਂਕਿ ਅੱਜ ਦੇ ਟਾਈਮ ਦੇ ਉੱਤੇ ਭਾਜੀ ਖਰਚੇ ਬਹੁਤ ਜ਼ਿਆਦਾ ਨੇ, ਪੜ੍ਹਾਈਆਂ ਦੇ ਖਰਚੇ ਬਹੁਤ ਜ਼ਿਆਦਾ ਨੇ, ਮੈਡੀਕਲ ਬਹੁਤ ਮਹਿੰਗਾ ਆ ਹਰ ਜਗ੍ਹਾ। ਉਹਦੇ ਵਾਸਤੇ ਜੋ ਦੇਖਦੇ ਆ ਬੱਚੇ ਦੇਖਦੇ ਵੀ ਇੰਨੇ ਵਿੱਚ ਕੰਮ ਨਹੀਂ ਸਰਨਾ, ਕਿਉਂਕਿ ਇਹਦੇ ਵਿੱਚ, ਇਸ ਕੰਮ ਵਿੱਚ ਕੋਈ ਪੈਨਸ਼ਨ ਨਹੀਂ ਆ, ਕੋਈ ਤੁਹਾਡੇ ਵਾਸਤੇ ਕੋਈ ਪੱਕੀ ਡਿਊਟੀ ਨਹੀਂ। ਅੱਜ ਕੋਈ ਗਲਤੀ ਨਾਲ ਭੁੱਲ ਚੁੱਕ ਕੋਈ ਹੋ ਜਾਏ, ਉਦੋਂ ਹੀ ਜਾਣਾ ਪੈਂਦਾ ਨਾ। ਅਗਲੇ ਨੂੰ ਕਹਿ ਦੇਣ ਚਲੇ ਜਾਓ, ਫਿਰ ਅਗਲਾ ਆਪਣਾ ਪਰਿਵਾਰ ਬੋਰੀ ਬਿਸਤਰਾ ਚੱਕ ਕੇ ਬਹੁਤ ਔਖਾ ਹੋ ਜਾਂਦਾ। ਸੋ ਇਸ ਕਰਕੇ ਇੰਨੀ ਸਿਕਿਉਰ ਨਹੀਂ ਉਹ ਤੋ ਜਿਸ ਕਰਕੇ ਫਿਰ ਹੁਣ ਅੱਗੇ ਆਉਣ ਵਾਲੇ ਬੱਚੇ ਜਿਹੜੇ ਉਹ ਇਸ ਕੰਮ ਨੂੰ ਪਸੰਦ ਤਾਂ ਕਰਦੇ ਆ, ਪਰ ਇਸ ਫੀਲਡ ਵਿੱਚ ਨਹੀਂ ਆਉਣਾ ਚਾਹੁੰਦੇ। ਪਰ ਮੈਂ ਆਪ ਜੀ ਨੂੰ ਦੱਸਾਂ, ਇੱਥੇ ਇੱਕ ਵੈਲ ਸੈਟਲਡ ਫੈਮਿਲੀ ਆ, ਜਿਹੜੇ ਸਾਡੇ ਜਨਰਲ ਸਕੱਤਰ ਵੀ ਨੇ, ਕਮਲਜੀਤ ਸਿੰਘ ਜੀ ਸੀਰਾ, ਉਹਨਾਂ ਦੀ ਬੱਚੀ ਆ ਗੁਰਵੀਨ ਕੌਰ। ਉਹ ਤੁਸੀਂ ਬਲੀਵ ਕਰੋਗੇ, ਵੈਲ ਸੈਟਲਡ ਨੇ ਤੇ ਚੰਗਾ ਪਰਿਵਾਰ ਆ। ਉਸ ਬੱਚੀ ਨੇ ਇਸ ਕਿੱਤੇ ਨੂੰ ਅਪਣਾਇਆ ਜੀ। ਉਹ ਕਥਾ ਕਰਦੀ ਹੈ, ਬਾਹਰ ਇੰਗਲੈਂਡ ਵਿੱਚ ਜਾਂਦੀ ਹੈ, ਉੱਥੇ ਹੁਣ ਉਹ ਕਥਾ ਵਿਚਾਰ ਕਰਦੀ। ਇੱਥੇ ਵੀ ਉਹਨੇ ਪਿੱਛੇ ਦੀਵਾਨਾਂ ਵਿੱਚ ਹਾਜ਼ਰੀ ਭਰੀ ਹੈ। ਸੋ ਸਾਨੂੰ ਬੜੀ ਖੁਸ਼ੀ ਹੈ ਕਿ ਚਲੋ ਕੁਝ ਪਰਿਵਾਰਾਂ ਵਿੱਚੋਂ ਇਹ ਬੱਚਿਆਂ ਨੇ ਹਿੰਮਤ ਕੀਤੀ ਹੈ, ਆ ਵੀ ਰਹੇ ਨੇ। ਤੇ ਜ਼ਰੂਰੀ ਨਹੀਂ ਕਿ ਜਿਹੜੇ ਨਹੀਂ ਵੀ ਪਸੰਦ ਕਰਦੇ, ਬਾਕੀ ਜਿਹਦੇ ਕੋਲੋਂ ਉਸ ਮਾਲਕ ਨੇ ਕਰਵਾਉਣੀ ਹੈ ਨਾ ਸਿਫਤ, ਉਹਨੂੰ ਕਰਨੀ ਪੈਣੀ ਹੈ।
ਹੁਣ ਹੋ ਸਕਦਾ ਵੀ ਇਹ ਜਿਹੜੀਆਂ ਵੀਡੀਓ ਆਪਾਂ ਤਿਆਰ ਕਰ ਰਹੇ ਹਾਂ ਇਸ ਏਰੀਏ 'ਚੋਂ, ਇਹ ਵੀਡੀਓ ਦੇਖ ਕੇ ਲੋਕਾਂ ਦਾ ਮਨ ਕਰੇ ਇੰਡੀਆ ਵਾਲਿਆਂ ਦਾ।
ਨਹੀਂ, ਬਿਲਕੁਲ।
ਕਿਉਂਕਿ ਪਹਿਲੋਂ ਅਸੀਂ ਵੀ ਆਏ ਹਾਂ ਨਾ, ਅਸੀਂ ਮੀਡੀਆ ਵਾਲੇ ਹੋਣ ਦੇ ਬਾਵਜੂਦ ਵੀ ਅਸੀਂ ਇਹ ਗੰਦਾ ਈਸਟ ਅਫਰੀਕਾ ਦੇਖਣ ਆਏ ਹਾਂ ਵੀ ਅਸੀਂ ਵੀ ਗੰਦਾ ਈਸਟ ਅਫਰੀਕਾ ਦੇਖੀਏ ਕਿੰਨਾ ਕੁ ਗੰਦਾ ਹੈ ਨਾ, ਵੀ ਦੇਖਣਾ ਜਾਣਾ ਆ। ਤੇ ਇੱਧਰ ਲੋਕਾਂ ਦੇ ਮਨ ਵਿੱਚ ਇੱਕ ਧਾਰਨਾ ਬਣੀ ਹੋਈ ਆ ਵੀ ਬੜੇ ਦੇਸ਼ ਮਾੜੇ, ਨਾ ਜਾਇਓ। ਆਹ ਵੀਡੀਓ ਜਾਣ ਤੋਂ ਬਾਅਦ ਹੋ ਸਕਦਾ ਲੋਕਾਂ ਦੇ ਮਨਾਂ ਦੇ ਵਿੱਚ ਕੋਈ ਇਹ ਗੱਲ ਆਵੇ ਵੀ ਅਸੀਂ ਵੀ ਕੋਈ ਉੱਥੇ ਕਿਉਂ ਨਾ ਇਹਨਾਂ ਦੇਸ਼ਾਂ ਵਿੱਚ ਜਾ ਕੇ ਕੋਈ ਕਾਰੋਬਾਰ ਕਰ ਲਈਏ, ਕੋਈ ਸੈਟਲ ਹੋ ਜਾਈਏ।
ਬਿਲਕੁਲ ਜੀ, ਬਿਲਕੁਲ।
ਤੇ ਉਹਦੇ ਬਾਰੇ ਤੁਹਾਡਾ ਕੀ, ਕਿਵੇਂ ਲੋਕ ਜੇ ਆਉਣਾ ਚਾਹੁਣ ਤੇ ਇਹ ਕਿਹੜਾ ਕੋਈ ਕਿੱਤਾ ਅਪਣਾਉਣ, ਕੀ ਕਰਨ, ਕਿਵੇਂ ਆਉਣ?
ਦੇਖੋ ਜੀ, ਬਿਲਕੁਲ ਸਾਰਿਆਂ ਨੂੰ ਜੀ ਆਇਆਂ ਨੂੰ ਹੈ ਜੀ, ਕੋਈ ਕਿਸੇ ਨੂੰ ਰੋਕ ਨਹੀਂ ਹੈ। ਇੱਥੇ ਦਾ ਵੀਜ਼ਾ ਵੀ ਬੜਾ ਸਿੰਪਲ, ਬੜੇ ਸੌਖੇ ਤਰੀਕੇ ਨਾਲ ਮਿਲ ਜਾਂਦਾ ਹੈ। ਬਾਕੀ ਜਾਣਕਾਰੀ ਲੈ ਕੇ ਜ਼ਰੂਰ ਆਓ, ਹੈ ਨਾ, ਕਿ ਤੁਸੀਂ ਕਿਸ ਫੀਲਡ ਵਿੱਚ ਕੰਮ ਕਰਨਾ। ਜਿਵੇਂ ਗੁਰੂ ਘਰ ਦੇ ਕੀਰਤਨੀਏ, ਰਾਗੀ, ਪਾਠੀ ਸਿੰਘ ਆਉਂਦੇ ਨੇ, ਉਹਨਾਂ ਸਾਰਿਆਂ ਨੂੰ ਅਸੀਂ ਜੀ ਆਇਆਂ ਨੂੰ ਆਖਦੇ ਹਾਂ। ਪਰ ਇਹੀ ਹੈ ਕਿ ਉਹ ਇਹ ਸੋਚ ਲੈਣ ਕਿ ਇੱਥੇ ਦੀ ਜਿਹੜੀ ਕਰੰਸੀ ਆ, ਉੱਥੇ ਨਾਲੋਂ ਡਾਊਨ ਆ। ਹਾਂਜੀ। ਹਾਂਜੀ, ਉਹ ਇੱਥੇ ਦਾ ਇੰਡੀਆ ਦਾ 1 ਰੁਪਈਆ ਲੈਣ ਵਾਸਤੇ ਘੱਟੋ ਘੱਟ ਇੱਥੇ ਦਾ 1 ਰੁਪਈਆ 60 ਸ਼ਿਲਿੰਗ, ਹਾਂਜੀ, 1.60 ਦੇਣਾ ਪੈਂਦਾ ਹੈ। ਹਾਂਜੀ। ਤੇ ਉਹ ਹਿਸਾਬ, ਉਹ ਸਾਰਾ ਜਾਣਕਾਰੀ ਲੈ ਲਓ। ਬਾਕੀ ਜਿੱਥੇ ਬਾਬਾ ਜੀ ਨੇ ਰਿਜ਼ਕ ਦਿੱਤਾ ਹੈ, ਇੱਥੇ ਬਹੁਤ ਇੰਡੀਆ ਤੋਂ ਆ ਕੇ ਕਈ ਬੰਦੇ ਕਾਰੋਬਾਰ ਕਰ ਰਹੇ ਨੇ ਜੀ, ਜਿਨ੍ਹਾਂ ਨੇ ਇੱਥੇ ਲੈਂਡ ਲਈ ਆ, ਉਹ ਖੇਤੀ ਵੀ ਕਰਦੇ ਨੇ ਜਾਂ ਹੋਰ ਇੰਜੀਨੀਅਰ ਵਰਕ ਵੀ ਕਰਦੇ ਨੇ, ਇੱਦਾਂ ਹੀ ਆਏ ਹੋਏ ਨੇ ਸਾਰੇ। ਤਾਂ ਇੱਦਾਂ ਮਨਾਹੀ ਕੋਈ ਨਹੀਂ ਹੈ ਭਾਜੀ, ਜਿਹੜਾ ਵੀ ਜਿੱਥੇ ਬਾਬਾ ਜੀ ਨੇ ਜਿਹਨੂੰ ਰਿਜ਼ਕ ਦਿੱਤਾ ਹੈ, ਉਹ ਕਰ ਸਕਦਾ।
ਠੀਕ ਹੈ ਜੀ। ਅਸੀਂ ਹੁਣ ਤਿੰਨ ਮੁਲਕ ਜਿਵੇਂ ਘੁੰਮੇ ਆ, ਇੱਕ ਤੋਂ ਚੜ੍ਹਦੇ ਤੋਂ ਚੜ੍ਹਦਾ ਮੁਲਕ ਜੇ ਕੋਈ ਦੇਖਿਆ, ਉਹ ਸਾਨੂੰ ਸੋਹਣਾ ਲੱਗਾ, ਕਿਉਂਕਿ ਜਿਹੋ ਜਿਹਾ ਅਸੀਂ ਸੁਣਿਆ ਸੀ ਉਹਦੇ ਤੋਂ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ। ਦੂਸਰੇ 'ਚ ਗਏ, ਉਹ ਸਾਨੂੰ ਉਸ ਤੋਂ ਸੋਹਣਾ ਲੱਗਾ। ਜਦੋਂ ਤੁਹਾਡੇ ਆ ਕੀਨੀਆ ਵਿੱਚ ਵੜਦੇ ਆ, ਬੜੇ ਬੜੇ ਰਾਸਤੇ ਵਿੱਚ ਜੰਗਲ, ਬੜੇ ਬੜੇ ਜਿਹੜੇ ਪਹਾੜ, ਜੰਗਲੀ ਜਾਨਵਰ ਸੜਕਾਂ ਤੋਂ ਦਿਸਣ ਡਏ ਆ, ਤੇ ਜਿਹੜਾ ਬਹੁਤ ਵਧੀਆ ਲੱਗਾ ਸਾਨੂੰ ਵੀ ਜੋ ਅਸੀਂ ਸੁਣਿਆ ਸੀ ਉਹਦੇ ਸਾਰਾ ਜਿਹੜਾ ਬਿਲਕੁਲ ਉਲਟ ਹੋ ਗਿਆ।
ਕੀਨੀਆ ਭਾਜੀ ਜ਼ਿਆਦਾਤਰ ਟੂਰਿਸਟ, ਹਾਂਜੀ, ਲੋਕ ਇਸ ਕਰਕੇ ਆਉਂਦੇ, ਇੱਥੇ ਜਾਨਵਰਾਂ ਨੂੰ ਬਹੁਤ ਲੋਕੀ ਪਸੰਦ ਕਰਦੇ ਨੇ। ਇੱਥੇ ਮਸਈ ਮਾਰਾ ਜਾਂ ਹੋਰ ਬੜੀਆਂ ਚੀਜ਼ਾਂ ਵੇਖਣ ਵਾਸਤੇ ਨੇ, ਜਿਹੜੇ ਬਾਹਰੋਂ ਲੋਕ ਵੀ ਬਹੁਤ ਆਉਂਦੇ ਨੇ, ਜਿਹੜੇ ਡਿਸਕਵਰੀ ਨੂੰ ਥੋੜ੍ਹਾ ਜਿਹਾ ਧਿਆਨ 'ਚ ਰੱਖਦੇ ਨੇ ਵੀ ਅਸੀਂ ਜਾਨਵਰਾਂ ਨੂੰ ਵੇਖਣਾ, ਕਿਵੇਂ ਉਹਨਾਂ ਦਾ ਰਹਿਣ ਸਹਿਣ ਹੈ ਜਾਂ ਕਿਵੇਂ ਪਹਾੜਾਂ ਵਿੱਚ ਰਿਹਾ ਜਾਂਦਾ। ਜਿਹੜੇ ਉਹ ਲੋਕ ਦਿਲ ਦੇ ਮਤਲਬ ਇੱਥੇ ਉਹ ਜਿਹੜੀ ਕੁਦਰਤ ਆ ਉਹਨਾਂ ਨੂੰ ਛੇੜਿਆ ਨਹੀਂ, ਨੈਚੁਰਲ ਰੱਖਿਆ ਹੈ। ਤੇ ਉਹ ਚੀਜ਼ ਦੇ ਜਿਹੜੇ ਪਸੰਦੀਦਾ ਕਰਦੇ ਨੇ ਨਾ, ਉਹ ਲੋਕ ਇੱਥੇ ਬੜੀ ਖੁਸ਼ੀ ਨਾਲ ਆਉਂਦੇ ਨੇ।
ਲਾਸਟ ਵਿੱਚ ਪੰਜਾਬ ਵਾਸੀਆਂ ਵਾਸਤੇ ਤੁਹਾਡਾ ਮੈਸੇਜ, ਕਿਉਂਕਿ ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ ਅੱਜ ਨਸ਼ਿਆਂ ਦੇ ਦਰਿਆ ਵਿੱਚ ਰੁੜ੍ਹ ਗਿਆ ਔਰ ਲਗਾਤਾਰ ਰੁੜ੍ਹਦਾ ਜਾ ਰਿਹਾ ਆ, ਉਹਨੂੰ ਕੋਈ ਠੱਲ੍ਹ ਨਹੀਂ ਪੈ ਰਹੀ।
ਜੀ।
ਉਹ ਸਾਡੇ ਪੰਜਾਬੀਆਂ ਨੂੰ ਕੋਈ ਮੈਸੇਜ?
ਨਹੀਂ ਜੀ, ਅਸੀਂ ਤਾਂ ਬਹੁਤ ਛੋਟੇ ਹਾਂ, ਅਸੀਂ ਕੀ ਮੈਸੇਜ ਦੇਣਾ? ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਬਾਬਾ ਜੀ ਆਪਣਾ ਘਰ ਆਪ ਸਵਾਰੋ।
ਸਾਨੂੰ ਸਰਕਾਰਾਂ 'ਤੇ ਇੰਨਾ ਡਿਪੈਂਡ ਨਹੀਂ ਰਹਿਣਾ ਚਾਹੀਦਾ। ਜੇ ਮੇਰਾ ਧੀ ਪੁੱਤਰ ਕਿਸੇ ਮਾੜੇ ਕੰਮ 'ਚ ਲੱਗਾ ਹੈ ਨਾ, ਉਹਨੂੰ ਅਸੀਂ ਆਪ ਰੋਕੀਏ, ਕਿਸੇ ਨੇ ਨਹੀਂ ਆ ਕੇ ਬਚਾਉਣਾ ਭਾਜੀ। ਬਾਕੀ ਇਹ ਕਿ ਪੰਜਾਬ ਸਦਾ ਗੁਰੂਆਂ ਦੀ ਧਰਤੀ ਚੜ੍ਹਦੀ ਕਲਾ 'ਚ ਹੈ ਅਤੇ ਚੜ੍ਹਦੀ ਕਲਾ 'ਚ ਹੀ ਰਹਿਣਾ ਹੈ। ਅਸੀਂ ਜਿੰਨੇ ਵੀ ਬਾਹਰ, ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਗਏ ਨੇ, ਸਭ ਪੰਜਾਬ ਦੇ ਜਿਹੜੇ ਜਿਹਨੇ ਉੱਥੇ ਦਾ ਪਾਣੀ ਪੀਤਾ ਹੈ ਨਾ, ਅਸੀਂ ਕਦੀ ਵੀ ਉਹ ਤੋਂ ਮੁਨਕਰ ਨਹੀਂ ਹੋਵਾਂਗੇ। ਅਸੀਂ ਅੱਜ ਵੀ ਪੰਜਾਬ ਦੀ ਚੜ੍ਹਦੀ ਕਲਾ ਸਦਾ ਹੀ ਮੰਗਦੇ ਹਾਂ ਅਤੇ ਸਦਾ ਹੀ ਮੰਗਦੇ ਰਵਾਂਗੇ। ਬਾਬਾ ਜੀ ਦੇ ਅੱਗੇ ਹੀ ਅਰਦਾਸ ਹੈ। ਬਾਕੀ ਆਪਣੇ ਆਪਣੇ ਪਰਿਵਾਰ, ਆਪਣੇ ਆਪਣੇ ਬੱਚਿਆਂ ਨੂੰ ਅਸੀਂ ਆਪ ਸੰਭਾਲੀਏ, ਕਿਸੇ 'ਤੇ ਡਿਪੈਂਡ ਨਾ ਹੋਈਏ ਵੀ ਕੱਲ੍ਹ ਨੂੰ ਸਰਕਾਰ ਆ ਕੇ ਸਾਂਭੇਗੀ, ਇੱਦਾਂ ਨਹੀਂ। ਆਪਾਂ ਆਪਣੇ ਘਰ ਦੀ ਜ਼ਿੰਮੇਵਾਰੀ ਆਪ ਲਈਏ, ਫਿਰ ਸਭ ਬੱਚੇ ਠੀਕ ਹੋ ਜਾਣਗੇ ਭਾਜੀ। ਬਾਕੀ ਮਹਾਰਾਜ ਦੇ ਅੱਗੇ ਅਰਦਾਸ ਹੈ, ਗੁਰੂ ਘਰ 'ਚ ਤਾਂ ਅਰਦਾਸ ਸਦਾ ਹੀ ਕੀਤੀ ਜਾਂਦੀ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਬਹੁਤ ਬਹੁਤ ਧੰਨਵਾਦ ਬਾਬਾ ਜੀ।
ਧੰਨਵਾਦ ਤੁਹਾਡਾ ਭਾਜੀ, ਜੀ ਆਇਆਂ ਨੂੰ ਤੁਹਾਨੂੰ ਬਹੁਤ ਬਹੁਤ। ਵਾਹਿਗੁਰੂ। ਹਾਂਜੀ, ਇਹ ਮੇਨ ਹਾਲ ਹੈ ਜੀ ਬਾਬਾ ਜੀ ਦਾ, ਮੇਨ ਦਰਬਾਰ, ਗੁਰੂ ਨਾਨਕ ਦਰਬਾਰ। ਹਾਂਜੀ, ਇਹ ਦਸ਼ਮੇਸ਼ ਹਾਲ ਹੈ ਜੀ। ਪਹਿਲਾਂ ਤੁਸੀਂ ਗੁਰੂ ਨਾਨਕ ਦਰਬਾਰ ਹਾਲ ਦੇਖਿਆ, ਇਹ ਦਸ਼ਮੇਸ਼ ਹਾਲ ਹੈ, ਜਿੱਥੇ ਅਸੀਂ ਸਾਰੇ ਵੱਡੇ ਸਮਾਗਮ ਕਰਦੇ ਹਾਂ ਜਾਂ ਇੱਥੇ ਸਪੀਚਾਂ, ਜੇ ਕੋਈ ਪ੍ਰਚਾਰਕ ਇੱਦਾਂ ਕੋਈ ਸਪੀਚ ਵੀ ਦੇਣੇ ਚਾਹੁੰਦੇ ਨੇ, ਉਹ ਇੱਥੇ ਦਿੱਤੀਆਂ ਜਾਂਦੀਆਂ ਨੇ। ਅਤੇ ਇਹ ਵਿਸਾਖੀ ਅਤੇ ਗੁਰੂ ਨਾਨਕ ਵੱਡੇ ਗੁਰਪੁਰਬ ਸਾਰੇ ਅਸੀਂ ਇੱਥੇ ਪ੍ਰਕਾਸ਼ ਕਰਕੇ ਇਸ ਜਗ੍ਹਾ 'ਤੇ ਮਨਾਉਂਦੇ ਹਾਂ। ਅਤੇ ਨਾਲੇ ਜੀਵਨ ਅਤੇ ਮੌਤ ਇੱਕ ਜ਼ਿੰਦਗੀ ਦਾ ਬੜਾ ਵੱਡਾ ਸੱਚ ਹੈ। ਜੀਵਨ ਦੇ ਵਿੱਚ ਬੰਦਾ ਬਹੁਤ ਕੁਛ ਕਮਾਉਂਦਾ, ਪਰਿਵਾਰਾਂ ਵਾਸਤੇ ਬਹੁਤ ਕੁਛ ਕਰਦਾ ਹੈ, ਅਤੇ ਜਦੋਂ ਉਹਨੂੰ ਅੰਤਿਮ ਸਮਾਂ ਹੁੰਦਾ, ਜਦੋਂ ਚਲਾ ਜਾਂਦਾ ਨਾ ਜੀ, ਇੱਥੇ ਇੱਕ ਸਿਸਟਮ ਹੈਗਾ, ਬੜਾ ਵਧੀਆ ਸਿਸਟਮ ਸਾਨੂੰ ਜਿਹੜਾ ਲੱਗਦਾ ਕਿ ਉਹਨਾਂ ਨੂੰ ਇੱਥੇ ਹੀ ਲਿਆਇਆ ਜਾਂਦਾ ਹੈ ਆਪਾਂ ਇਹ ਹਾਲ, ਕਿਉਂਕਿ ਸੰਗਤਾਂ ਦੇ ਕਈ ਵਾਰੀ ਘਰ ਛੋਟੇ ਨੇ ਜਾਂ ਇੱਥੋਂ ਜਾਮ ਲੱਗ ਜਾਂਦਾ, ਅਤੇ ਉਹ ਪਰਿਵਾਰਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਸਾਰੇ ਗੁਰੂ ਘਰ ਪਹੁੰਚੋ, ਅਤੇ ਸਾਰੇ ਪਰਿਵਾਰ ਗੁਰੂ ਘਰ ਪਹੁੰਚਦੇ ਨੇ। ਉਹ ਉਸ ਸਰੀਰ ਨੂੰ ਇੱਥੇ ਲਿਆਇਆ ਜਾਂਦਾ ਹੈ, ਫਿਰ ਬਾਬਾ ਜੀ ਦੇ ਇੱਥੇ ਕੀਰਤਨ ਕੀਤਾ ਜਾਂਦਾ, ਤਕਰੀਬਨ 1 ਘੰਟਾ ਕੀਰਤਨ ਕੀਤਾ ਜਾਂਦਾ ਜੀ, ਤਾਂ ਕਿ ਇਹ ਨਾ ਹੋਵੇ ਵੀ ਜਨਮ ਵੇਲੇ ਹੀ ਬੰਦੇ ਦੀ ਸ਼ਾਨੋ ਸ਼ੌਕਤ ਹੋਵੇ, ਜਦੋਂ ਬੰਦਾ ਚਲਾ ਜਾਂਦਾ ਉਦੋਂ ਵੀ ਇੱਥੇ ਪੂਰੀ ਸ਼ਾਨੋ ਸ਼ੌਕਤ ਦੇ ਨਾਲ, ਪੂਰੀ ਰਿਸਪੈਕਟ ਦੇ ਨਾਲ ਉਹਨੂੰ ਤੋਰਿਆ ਜਾਂਦਾ। 1 ਘੰਟਾ ਕੀਰਤਨ ਹੁੰਦਾ, ਉਸ ਤੋਂ ਬਾਅਦ ਉਹਨਾਂ ਨੂੰ ਸ਼ਮਸ਼ਾਨ ਭੂਮੀ ਲੈ ਕੇ ਜਾਇਆ ਜਾਂਦਾ। ਸੋ ਇਹ ਇੱਥੇ ਦੀ ਜਿਹੜੀ ਚੀਜ਼ ਹੈ ਬਹੁਤ ਅੱਛੀ ਹੈ ਵੀ ਚਲੋ ਬੰਦੇ ਦਾ ਸਤਿਕਾਰ ਕਰਦੇ ਨੇ, ਪਰਿਵਾਰਾਂ ਵੱਲੋਂ ਸਾਰੇ ਇਕੱਠੇ ਹੁੰਦੇ ਨੇ ਇੱਥੇ। ਕਿਸੇ ਵਾਰੀ ਇੱਕ ਵਾਰੀ ਮੈਸੇਜ ਪਾ ਦਿਓ, ਸਾਰੀ ਸੰਗਤ ਇਕੱਠੀ ਹੁੰਦੀ ਹੈ। ਸੋ ਇਹ ਬੜੀ ਖੁਸ਼ੀ ਦੀ ਗੱਲ ਹੈ।
ਬੋਲੋ ਬਾਬਾ ਜੀ।
ਹਾਂਜੀ, ਇਹ ਜਿਹੜਾ ਤੁਸੀਂ ਸਾਹਮਣੇ ਸਥਾਨ ਦੇਖ ਰਹੇ ਹੋ ਜੀ, ਇਹਨੂੰ ਸੁੱਖ ਆਸਣ ਸਥਾਨ ਕਹਿੰਦੇ ਨੇ। ਇੱਥੇ ਬਾਬਾ ਜੀ ਦੇ ਸਰੂਪ ਰੱਖੇ ਜਾਂਦੇ ਨੇ। ਇੱਥੇ ਵਿਸ਼ਰਾਮ ਕਰਾਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜੋ ਕਿ ਇੱਥੇ ਦੀਆਂ ਸੰਗਤਾਂ ਨੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਬਣਾਇਆ ਹੈ ਜੀ। ਮੈਂ ਆਪ ਜੀ ਨੂੰ ਇਹਨਾਂ ਦੇ ਦਰਸ਼ਨ ਕਰਵਾਵਾਂ ਜੀ। ਇਹ ਜੀ ਸੁੱਖ ਆਸਣ ਸਥਾਨ, ਤੁਸੀਂ ਇਸ ਤਰ੍ਹਾਂ ਪਰਿਕਰਮਾ ਕਰੋ। ਇਹ ਸੁੱਖ ਆਸਣ ਸਥਾਨ ਹੈ ਜੀ ਬਾਬਾ ਜੀ ਦਾ, ਜਿੱਥੇ ਬਾਬਾ ਜੀ ਦੇ ਸਰੂਪ ਤੇ ਸੁੱਖ ਆਸਣ ਕੀਤੇ ਜਾਂਦੇ।
ਠੀਕ ਹੈ।
ਆਪਣਾ ਗੁਰੂ ਕਾ ਲੰਗਰ ਹਾਲ ਹੈ ਜੀ ਵੱਡੇ ਵਾਲਾ, ਇਹ ਤੁਸੀਂ ਦਰਸ਼ਨ ਕਰ ਸਕਦੇ ਹੋ। ਪਿਛਲੇ ਪਾਸੇ ਕਿਚਨ ਹੈ ਜੀ ਵੱਡੀ, ਤੇ ਇਹ ਲੰਗਰ ਹਾਲ ਹੈ। ਹਾਂਜੀ, ਇਹ ਇਸ ਸਥਾਨ ਤੇ ਗੁਰੂ ਨਾਨਕ ਗੁਰਮਤਿ ਪਾਠਸ਼ਾਲਾ ਚਲਾਈ ਜਾਂਦੀ ਹੈ ਜੀ। ਐਵਰੀ ਸੈਚਰਡੇ ਸ਼ਨੀਵਾਰ ਨੂੰ ਇੱਥੇ ਸਾਰੇ ਬੱਚੇ ਇਕੱਤਰ ਹੁੰਦੇ ਨੇ, ਪਰਿਵਾਰ ਇਕੱਤਰ ਹੁੰਦੇ ਨੇ। ਬੱਚਿਆਂ ਵਾਸਤੇ ਪੜ੍ਹਾਈ ਦਾ ਇੰਤਜ਼ਾਮ ਕੀਤਾ ਗਿਆ ਹੈ। ਗੁਰਮਤਿ ਦੀ ਪੜ੍ਹਾਈ, ਜਿੱਥੇ ਉਹਨਾਂ ਨੂੰ ਗੁਰਬਾਣੀ ਸਿੱਖਿਆ, ਤਬਲਾ, ਹਾਰਮੋਨੀਅਮ, ਗੁਰਬਾਣੀ ਕਿਵੇਂ ਪੜ੍ਹਨੀ ਹੈ, ਇਹ ਸਿਖਾਇਆ ਜਾਂਦਾ ਜੀ, ਜਿਹਦੇ ਵਿੱਚ ਬੱਚੇ ਹੀ ਨਹੀਂ ਵੱਡੇ ਵੀ ਆਉਂਦੇ ਨੇ ਔਰ ਇਸ ਚੀਜ਼ ਦਾ ਲਾਹਾ ਲੈਂਦੇ ਨੇ। ਬਹੁਤ ਵੱਡਾ ਔਰ ਚੰਗਾ ਉਪਰਾਲਾ ਹੈ ਪ੍ਰਬੰਧਕ ਕਮੇਟੀ ਦਾ, ਜੋ ਕਿ ਜਿਸ ਦੇ ਵਿੱਚ ਇੱਥੇ ਦੀ ਜਿਹੜੀ ਸੰਗਤ ਹੈ ਬਹੁਤ ਲਾਹਾ ਲੈਂਦੀ ਹੈ ਜੀ।
ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ। ਇਹ ਹੈ ਜੀ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ। ਇਹ ਹੈ ਜੀ ਆਪਣਾ ਖੰਡਾ ਜੀ।
ਹਾਂਜੀ ਵਾਹਿਗੁਰੂ ਜੀ, RYA ਸੰਸਥਾ ਹੈ ਜੀ, ਜਿਹੜੀ ਸਾਡੀ ਕਮੇਟੀ ਦੇ ਵਿੱਚੋਂ ਹੀ ਇੱਕ ਸੰਸਥਾ ਹੈ ਨੌਜਵਾਨਾਂ ਦੀ, ਜਿਨ੍ਹਾਂ ਨੇ ਇੱਥੇ RYA centre ਖੋਲ੍ਹਿਆ, ਐਜੂਕੇਸ਼ਨ ਕਮੇਟੀ, ਜਿੱਥੇ ਬੱਚਿਆਂ ਦੀਆਂ ਫੀਸਾਂ ਜਾਂ ਪੜ੍ਹਾਈ ਦੀਆਂ ਗੱਲਾਂ ਬਾਤਾਂ ਸਾਰੀਆਂ ਇੱਥੇ ਹੁੰਦੀਆਂ ਨੇ। ਸੋ ਇਹ ਉਹਨਾਂ ਦਾ ਆਫਿਸ ਹੈ ਜੀ, ਨਾਲ ਹੀ ਲਾਇਬ੍ਰੇਰੀ ਹੈ ਤੇ ਗੁਰਮਤਿ ਦੀਆਂ ਬੁੱਕਸ ਰੱਖੀਆਂ ਹੋਈਆਂ ਨੇ। ਜਿਹੜਾ ਪੜ੍ਹਨਾ ਚਾਹੁੰਦਾ ਹੈ, ਇਤਿਹਾਸ ਸਾਰਾ ਕੁਝ ਇੱਥੇ ਰੱਖਿਆ ਹੋਇਆ, ਸੋ ਪੜ੍ਹ ਸਕਦੇ ਨੇ। ਸੋ ਆਓ। ਹਾਂਜੀ, ਉਸੇ ਹੀ RYA committee ਵੱਲੋਂ ਇਹ ਇੱਕ ਟਰੱਕ ਬਣਾਇਆ ਗਿਆ ਜੀ, ਜਿਹੜਾ ਫੂਡ ਡੋਨੇਸ਼ਨ ਵਾਸਤੇ ਜਾਂਦਾ ਜੀ। ਇਹ ਉਹ ਟਰੱਕ ਹੈ, ਜਦੋਂ ਇੱਥੇ ਛੋਟੇ ਛੋਟੇ ਕਸਬਿਆਂ 'ਚ ਲੈ ਕੇ ਜਾਂਦੇ ਨੇ, ਫੂਡ ਬਣਾ ਕੇ ਲੈ ਕੇ ਜਾਂਦੇ ਨੇ, ਲੰਗਰ ਲੈ ਕੇ ਜਾਂਦੇ ਨੇ, ਉੱਥੇ ਜਾ ਕੇ ਵੰਡਿਆ ਜਾਂਦਾ ਹੈ। ਸੋ ਇਹ ਉਹ ਟਰੱਕ ਹੈ ਜੀ।
ਸਾਧ ਸੰਗਤ ਜੀ, ਇਸ ਟਰੱਕ ਰਾਹੀਂ ਕੀਨੀਆ ਦੇ ਵਿੱਚ ਸਿੱਖ ਇਨ ਕੀਨੀਆ ਵੱਲੋਂ ਇਸ ਟਰੱਕ ਨਾਲ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ ਜੀ। ਇਹ ਆ ਜੀ ਗੁਰਦੁਆਰਾ ਸਾਹਿਬ ਦਾ ਆਫਿਸ।
ਗੁਰਦੁਆਰੇ 'ਚ ਹੁੰਦੀ ਆ।
ਇਹ ਤੇ ਅਸੀਂ ਇਹ ਦੇਖਿਆ ਵੀ।
ਸਾਧ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਜੀ ਦੀ ਦਰਸ਼ਨੀ ਡਿਉਢੀ ਹੈ ਜੀ। ਕਰ ਲਓ ਜੀ ਦਰਸ਼ਨ। ਜੀ ਗੁਰਦੁਆਰਾ ਸਾਹਿਬ ਜੀ ਦੀ ਦਰਸ਼ਨੀ ਡਿਉਢੀ।
ਸੋ ਇਹ ਜੋ ਦਰਸ਼ਨੀ ਡਿਉਢੀ ਹੈ ਜੀ, ਇਹ ਸਾਡੇ ਸਾਬਕਾ ਪ੍ਰਧਾਨ ਜਿਹੜੇ ਗੁਰੂ ਘਰ ਦੇ ਸੇਵਾਦਾਰ ਜਸਵਿੰਦਰ ਸਿੰਘ ਜੀ ਵਿਰਦੀ, ਉਹਨਾਂ ਦੇ ਸਤਿਕਾਰਯੋਗ ਮਾਤਾ ਨਸੀਬ ਕੌਰ ਵਿਰਦੀ ਦੀ ਯਾਦ ਵਿੱਚ ਬਣਾਈ ਗਈ ਹੈ ਜੀ। ਇਸ ਪਰਿਵਾਰ ਨੇ ਸੇਵਾ ਹੈ। ਬਾਬਾ ਜੀ ਉਹਨਾਂ ਨੂੰ ਚੜ੍ਹਦੀ ਕਲਾ। ਹਾਂਜੀ, ਵਾਹਿਗੁਰੂ ਜੀ, ਇਹ ਈਸਟ ਅਫਰੀਕਾ ਰਾਮਗੜ੍ਹੀਆ ਬੋਰਡ ਦਾ ਜੋ ਸਥਾਨ ਹੈ, ਉਹਨਾਂ ਵੱਲੋਂ ਇਹ ਹਸਪੀਟਲ ਚਲਾਇਆ ਜਾਂਦਾ ਹੈ, ਗੁਰੂ ਨਾਨਕ ਰਾਮਗੜ੍ਹੀਆ ਸਿੱਖ ਹਸਪੀਟਲ, ਜਿੱਥੇ ਕਿਫਾਇਤੀ ਦਵਾਵਾਂ ਤੇ ਮਰੀਜ਼ਾਂ ਦੀ ਤੰਦਰੁਸਤੀ ਵਾਸਤੇ ਇੱਥੇ ਇਹ ਉਹਨਾਂ ਵਾਸਤੇ ਖੋਲ੍ਹਿਆ ਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗਿਆਨੀ ਕੁਲਵਿੰਦਰ ਸਿੰਘ ਸੇਵਾਦਾਰ, ਆਪਾਂ ਡਾਕਟਰ HS ਬਾਵਾ ਜੀ ਨੂੰ ਔਰ ਅਮਨਦੀਪ ਪੁਰੀ ਜੀ ਨੂੰ ਜੀ ਆਇਆਂ ਨੂੰ ਆਖਦੇ ਹਾਂ। ਸੋ ਦਾਸ ਈਸਟ ਅਫਰੀਕਾ ਰਾਮਗੜ੍ਹੀਆ ਬੋਰਡ ਦੀ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਔਰ ਨੈਰੋਬੀ ਦੀ ਸਾਰੀ ਸੰਗਤ ਵੱਲੋਂ ਇਹਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ। ਬਹੁਤ ਸਤਿਕਾਰ ਇਹਨਾਂ ਨੇ ਸਾਨੂੰ ਦਿੱਤਾ ਹੈ ਤੇ ਅਸੀਂ ਚਾਹੁੰਦੇ ਕਿ ਇਹ ਵੀ ਇੱਥੋਂ ਗੁਰੂ ਸਾਹਿਬ ਦਾ ਸਤਿਕਾਰ ਲੈ ਕੇ ਜਾਣ। ਸੋ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਇਹਨਾਂ ਨੂੰ ਜੀ ਆਇਆਂ ਨੂੰ, ਸਿਰੋਪਾਉ ਦੀ ਬਖਸ਼ਿਸ਼ ਬੇਨਤੀ ਕਰਦੇ ਕਿ ਉਹ ਸਵੀਕਾਰ ਕਰਨ ਜੀ। ਸੋ ਦਾਸ ਇਹਨਾਂ ਨੂੰ ਉਹ ਗੁਰੂ ਘਰ ਦਾ ਜਿਹੜਾ ਸਿਰੋਪਾਉ ਆ, ਉਹ ਦੇਣ ਦੀ ਕਿਰਪਾਲਤਾ ਆਪਾਂ ਮਹਾਰਾਜ ਜੀ ਦੀ ਅਸੀਸ ਲੈ ਕੇ ਦੇਣ ਲੱਗੇ ਹਾਂ। ਬਾਬਾ ਜੀ ਕਿਰਪਾ ਕਰਨ, ਇਹਨਾਂ ਦੇ ਚੈਨਲ ਨੂੰ ਔਰ ਇਹਨਾਂ ਦੇ ਪਰਿਵਾਰਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ, ਖੁਸ਼ੀਆਂ ਬਖਸ਼ਣ ਜੀ। ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ।